ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਲੁਧਿਆਣਾ ਦੇ ਇੱਕ ਪਿੰਡ ਪੋਹੀੜ ਦੇ ਵਿੱਚ, ਜਿੱਥੇ ਇੱਕ ਬਹੁਤ ਹੀ ਵੱਡਾ ਹਾਦਸਾ ਹੋਇਆ ਹੈ। ਆਓ ਅਸੀਂ ਇਸ ਹਾਦਸੇ ਬਾਰੇ ਜਾਣਦੇ ਹਾਂ ਜੀ। ਇੱਥੇ ਇੱਕ ਨੌਜਵਾਨ ਪਲੇਅਰ, ਜੋ ਕਿ ਪੰਜਾਬ ਦੀ ਵੀਲ ਚੇਅਰ ਕ੍ਰਿਕਟ ਟੀਮ ਦਾ ਬਹੁਤ ਵੱਡਾ ਪਲੇਅਰ ਸੀ, ਘਰ ਦੇ ਵਿੱਚ ਮਾਤਮ ਛਾ ਚੁੱਕਿਆ ਜੀ। ਅਸੀਂ ਪਹੁੰਚੇ ਹਾਂ ਪੋਹੀੜ ਦੇ ਵਿੱਚ। ਇੱਥੇ ਇੱਕ ਵੀਰ ਜੀ, ਇਸ ਘਰ ਦਾ ਨੌਜਵਾਨ ਵਿਕਰਮ, ਜਿਹਦੀ ਉਮਰ 39 ਸਾਲਾਂ ਦੀ ਹੈ ਜੀ, ਉਹ ਇੰਦੌਰ ਖੇਡਣ ਗਿਆ ਹੋਇਆ ਸੀਗਾ ਜੀ 4-5 ਦਿਨਾਂ ਦੇ ਲਈ। ਕੱਲ੍ਹ ਹੀ ਸ਼ਾਮ ਨੂੰ ਇੱਥੋਂ ਗਏ ਨੇ ਤਾਂ ਰਾਸਤੇ ਦੇ ਵਿੱਚੋਂ ਦੋਸਤਾਂ ਦਾ ਫੋਨ ਆਂਦਾ ਹੈ ਕਿ ਜੋ ਵਿਕਰਮ ਹੈ ਉਹ ਨਹੀਂ ਰਿਹਾ। ਵਿਕਰਮ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪ੍ਰਭੂ ਦੇ ਕੋਲ ਚਲਿਆ ਗਿਆ ਹੈ। ਸੋ ਇਸ ਦੇ ਬਾਰੇ ਅਜੇ ਪਤਾ ਨਹੀਂ ਲੱਗਿਆ ਕਿ ਪੂਰਾ ਸੀਨ ਕੀ ਹੈ, ਇਹ ਕਿੰਜ ਵਾਪਰਿਆ। ਤਾਂ ਦੋਸਤਾਂ ਨੇ ਦੱਸਿਆ ਫੋਨ ਤੇ ਕਿ ਉਹ ਜੋ ਵਿਕਰਮ ਹੈ ਉਸ ਨੂੰ Heart Attack ਆਇਆ ਹੈ। ਸੋ ਅਸੀਂ ਪਰਿਵਾਰ ਦੇ ਵਿੱਚ ਪਹੁੰਚੇ ਹਾਂ। ਤੁਸੀਂ ਦੇਖ ਹੀ ਰਹੇ ਹੋ ਕਿ ਜਿਹੜਾ ਇੱਥੇ ਮਾਹੌਲ ਹੈ, ਕਿਸ ਤਰੀਕੇ ਦੇ ਨਾਲ ਮਾਤਮ ਛਾ ਚੁੱਕਿਆ ਹੈ ਪਰਿਵਾਰ ਦੇ ਵਿੱਚ। ਅਸੀਂ ਵਿਕਰਮ ਦੇ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲ ਕਰਕੇ ਵਿਕਰਮ ਬਾਰੇ ਜਾਣਾਂਗੇ ਜੀ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਕੀ ਹੋਇਆ ਜੀ? ਇਹ ਸਭ ਕਿੰਜ ਹੋਇਆ?
ਉਹ ਜੀ ਕੱਲ੍ਹ ਖੇਡਣ ਗਿਆ ਸੀ 4:30 ਵਜੇ, ਇੱਥੋਂ ਘਰੋਂ ਨਿਕਲਿਆ, 7:30 ਵਾਲੀ ਬੱਸ ਗੱਡੀ ਤੇ ਚੜ੍ਹੇ ਨੇ, ਉੱਥੇ ਜਾ ਕੇ ਚਲੇ ਗਏ, ਰੋਟੀ ਰੂਟੀ ਖਾਧੀ। ਫੋਨ ਕਰਿਆ ਮੈਂ ਵੀ ਰੋਟੀ ਖਾ ਲਈ? ਕਹਿੰਦਾ ਹਾਂਜੀ ਖਾ ਲਈ ਮੰਮਾ, ਵੀ ਮੈਂ ਖਾ ਲੂੰਗਾ। ਤੇ ਬਸ ਜਾ ਕੇ ਜਦੋਂ ਰਾਤ ਨੂੰ ਜਾ ਕੇ ਉੱਥੇ ਪਤਾ ਨਹੀਂ ਕਹਿੰਦੇ ਗਵਾਲੀਅਰ ਅਟੈਕ ਹੋ ਗਿਆ। ਤੇ ਮੁੜ ਕੇ ਫਿਰ ਸਵੇਰੇ ਸੁਬਾਹ ਫੋਨ ਚੱਕਿਆ ਨਹੀਂ ਗਿਆ, ਕਹਿੰਦੇ ਵੀ ਹਸਪਤਾਲ ਹੈ।
ਇਹ ਅਟੈਕ ਗਵਾਲੀਅਰ ਹੋਇਆ ਜੀ?
ਹਾਂਜੀ, ਕਹਿੰਦੇ ਗਵਾਲੀਅਰ।
ਹੁਣ ਇਸ ਟਾਈਮ ਜਿਹੜੀ ਬਾਡੀ ਹੈ ਉਹ ਇੱਥੇ ਆ ਚੁੱਕੀ ਹੈ ਜਾਂ ਨਹੀਂ?
ਨਹੀਂ ਜੀ, ਆ ਨਹੀਂ ਚੁੱਕੀ ਹਜੇ।
ਤੁਹਾਨੂੰ ਕਿੰਜ ਪਤਾ ਲੱਗਿਆ ਜੀ ਵੀ ਇਹ ਕਿੰਜ ਹੋਇਆ?
ਉਹ ਇੱਕ ਜੀ ਰਾਣਾ ਸਾਹਿਬ ਦਾ ਮੁੰਡਾ ਸੀਗਾ, ਉਹ ਗਾਹਾਂ ਉਹਨਾਂ ਨੂੰ ਉਹਨਾਂ ਨੇ ਫੋਨ ਕੀਤਾ, ਉਹ ਸਾਨੂੰ ਆ ਕੇ ਦੱਸ ਕੇ ਗਿਆ।
ਇਹ ਵੀਰ ਇਕੱਲਾ ਗਿਆ ਸੀ ਇੱਥੋਂ ਜਾਂ ਸਾਰੇ ਟੀਮ ਗਈ ਹੋਈ ਹੈ ਜੀ?
ਸਾਰੇ ਚਾਰ ਪੰਜ ਜਣੇ ਮੁੰਡੇ ਲੁਧਿਆਣਿਓਂ ਚੜ੍ਹੇ ਸੀ।
ਲੁਧਿਆਣਿਓਂ ਟ੍ਰੇਨ ਚੜ੍ਹੇ ਨੇ?
ਹਾਂਜੀ।
ਕੱਲ੍ਹ ਕਿੰਨੇ ਵਜੇ ਜੀ?
ਕੱਲ੍ਹ ਉਹ ਜਾਣਾ ਸੀ 6 ਵਜੇ, ਟ੍ਰੇਨ ਲੇਟ ਹੋ ਗਈ, ਫਿਰ 7:30 ਵਜੇ ਗਏ।
ਅੱਛਾ ਜੀ, ਤੁਹਾਨੂੰ ਫੋਨ ਕਦੋਂ ਆਇਆ ਇਹ?
ਸਾਨੂੰ ਸੁਬਾਹ 8-9 ਵਜੇ ਦੇ ਕਰੀਬ।
ਹੁਣ ਤੁਹਾਡੇ
ਫੋਨ ਨਹੀਂ ਆਇਆ, ਮੁੰਡਾ ਆਪ ਆਇਆ ਦੱਸਣ।
ਅੱਛਾ ਜੀ, ਹੁਣ ਤੁਹਾਡੇ ਪਰਿਵਾਰਿਕ ਮੈਂਬਰ ਉੱਥੇ ਪਹੁੰਚੇ ਨੇ, ਗਏ ਹੋਏ ਨੇ ਜਾਂ ਨਹੀਂ?
ਗਏ ਹੋਏ ਆ ਜੀ, ਦੋ ਜਾਣੇ ਗਏ ਹੋਏ ਨੇ।
ਅੱਛਾ ਜੀ, ਉਹਨਾਂ ਦਾ ਹੁਣ ਉੱਥੇ ਪਹੁੰਚ ਕੇ ਕੋਈ ਫੋਨ ਆਇਆ ਤੁਹਾਨੂੰ?
ਹਾਂਜੀ, ਆਇਆ ਨਹੀਂ ਜੀ ਫੋਨ।
ਹੁਣ ਅਸੀਂ ਗੱਲ ਕਰਾਂਗੇ ਜੀ ਵਿਕਰਮ ਦੇ ਪਰਿਵਾਰਿਕ ਮੈਂਬਰ, ਉਸਦੇ ਭਰਾ ਦੇ ਨਾਲ। ਵੀਰ ਜੀ, ਤੁਹਾਡਾ ਨਾਮ ਜੀ?
ਨਾਮ ਬੂਟਾ ਸਿੰਘ ਹੈ ਜੀ।
ਵੀਰ ਜੀ, ਇਹ ਕਿੰਜ ਹੋਇਆ? ਅਸੀਂ ਸੁਣਿਆ ਬੜਾ ਵੱਡਾ ਹਾਦਸਾ ਹੋਇਆ, ਇਹ ਕਿੰਜ ਵਾਪਰਿਆ ਜੀ?
ਇਹ ਜੀ ਖੇਡਣ ਗਿਆ ਸੀਗਾ।
ਓਕੇ।
ਹਾਂਜੀ, ਤੇ ਅੱਗੇ ਵੀ ਜਾਂਦਾ ਵਾ, ਮਤਲਬ ਅੱਜ ਕੋਈ ਪਹਿਲੀ ਵਾਰੀ ਨਹੀਂ ਗਿਆ, 7-8 ਸਾਲ ਹੋ ਗਏ ਘੱਟੋ ਘੱਟ। ਤੇ ਅੱਜ ਸਵੇਰੇ ਖਬਰ ਸਾਨੂੰ ਪਤਾ ਲੱਗੀ, ਮਤਲਬ ਕੋਈ ਆਇਆ ਸਾਡੇ ਘਰ ਤੇ ਉਹ ਦੱਸ ਕੇ ਗਿਆ ਵੀ ਵਿਕਰਮ ਨਾਲ ਆਹ ਕੰਮ ਹੋ ਗਿਆ ਜੀ।
ਇਹ ਇਹਨਾਂ ਦੀ ਟੀਮ ਦਾ ਨਾਮ ਕੀ ਹੈ ਜੀ?
ਹਾਂਜੀ, ਪੰਜਾਬ ਵੀਲ ਚੇਅਰ ਕ੍ਰਿਕਟਰ ਹੈ ਜੀ।
ਪੰਜਾਬ ਵੀਲ ਚੇਅਰ ਕ੍ਰਿਕਟ। ਇਹ ਪਹਿਲਾਂ ਵੀ ਟੂਰਨਾਮੈਂਟ ਬਾਹਰ ਖੇਡਣ ਜਾਂਦੇ ਨੇ ਜੀ?
ਕ੍ਰਿਕਟ, ਹਾਂਜੀ। ਹਾਂਜੀ ਹਾਂਜੀ, ਪਹਿਲਾਂ ਵੀ ਜਾਂਦੇ ਆ ਜੀ। ਇੰਡੀਆ ਲੈਵਲ ਦਾ ਪਲੇਅਰ ਸੀਗਾ ਜੀ।
ਅੱਛਾ, ਇੰਡੀਆ ਲੈਵਲ ਦਾ ਪਲੇਅਰ ਸੀਗਾ ਜੀ?
ਹਾਂਜੀ ਹਾਂਜੀ, ਨੈਸ਼ਨਲ ਖੇਡਦਾ ਸੀਗਾ ਜੀ।
ਪੰਜਾਬ ਤੋਂ ਪਹਿਲਾਂ ਵੀ ਬਾਹਰ ਕਈ ਵਾਰ ਗਏ ਨੇ ਇਹ ਖੇਡਣ?
ਬਹੁਤ ਵਾਰੀ ਜੀ, ਬਹੁਤ ਵਾਰੀ।
ਪਹਿਲਾਂ ਕਦੀ ਕੋਈ ਬਿਮਾਰ ਜਾਂ ਕਦੀ ਕੋਈ ਹੋਰ ਗੱਲਬਾਤ?
ਕਦੇ ਵੀ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਕਦੇ ਵੀ ਨਹੀਂ ਹੋਇਆ ਜੀ ਇੱਦਾਂ?
ਕਦੇ ਵੀ ਨਹੀਂ ਹੋਇਆ ਜੀ।
ਤੇ ਇਹ ਕਿੰਨੀ ਕੁ ਦੇਰ ਤੋਂ ਮੈਚ ਖੇਡ ਰਹੇ ਨੇ, ਕਿੰਨੀ ਕੁ ਦੇਰ ਤੋਂ ਪੰਜਾਬ ਦੇ ਲਈ ਜਿਹੜਾ ਇਹਨਾਂ ਦੀ ਟੀਮ ਹੈ ਇਹ ਖੇਡ ਰਿਹਾ ਇਸ ਟੀਮ ਦੇ ਵਿੱਚ?
ਘੱਟੋ ਘੱਟ 7-8 ਸਾਲ ਹੋ ਗਏ ਜੀ। ਹਾਂਜੀ ਹਾਂ, ਹਾਂਜੀ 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 ਹਾਂਜੀ, ਵੱਧ ਹੋ ਗਿਆ ਹੋਊਗਾ, ਮੈਕਸੀਮਮ 7-8 ਸਾਲ ਹੋ ਗਏ ਜੀ।
ਓਕੇ, 7-8 ਸਾਲ ਹੋ ਗਏ ਨੇ ਇਹਨਾਂ ਨੂੰ ਖੇਡਦਿਆਂ ਨੂੰ। ਓਕੇ।
ਹਾਂਜੀ।
ਪਹਿਲਾਂ ਵੀਰ ਕਦੇ ਬਿਮਾਰ ਨਹੀਂ ਹੋਇਆ ਜਾਂ ਕਦੇ ਕੋਈ ਪਰੇਸ਼ਾਨੀ ਨਹੀਂ ਆਈ?
ਕਦੇ ਵੀ ਨਹੀਂ, ਫਿੱਟ ਸੀਗਾ ਜੀ ਪੂਰਾ, ਕਦੇ ਵੀ ਨਹੀਂ ਇਹੋ ਜਿਹੀ ਗੱਲਬਾਤ ਹੋਈ।
ਉਮਰ ਤੁਸੀਂ 40 ਸਾਲ ਦੱਸ ਰਹੇ ਹੋ, 39, 40 ਸਾਲਾਂ ਦੀ।
ਹਾਂਜੀ ਹਾਂ, ਹਾਂਜੀ, 39-40 ਸਾਲ ਸੀਗੇ।
ਓਕੇ।
ਹਾਂਜੀ।
ਤੇ ਆਓ ਜੀ, ਅਸੀਂ ਹੁਣ ਵੀਰ ਦੇ ਜੋ ਇਨਾਮ ਜਿੱਤੇ ਹੋਏ ਨੇ ਉਹਨਾਂ ਦੇ ਬਾਰੇ ਉਹ ਦੇਖਦੇ ਹਾਂ ਜੀ ਇਨਾਮ ਵੀਰ ਦੇ। ਆਹ ਦੇਖੋ ਜੀ, ਵੀਰ ਦੇ ਇਨਾਮ ਜਿੱਤੇ ਹੋਏ ਨੇ ਜੀ ਸਾਰੇ। ਲੋ ਜੀ, ਸਾਡੇ ਨਾਲ ਵਿਕਰਮ ਦਾ ਦੋਸਤ ਵੀ ਮੌਜੂਦ ਹੈ। ਇਹ ਕਹਿ ਰਹੇ ਨੇ ਵੀ ਅਸੀਂ ਇਕੱਠੇ ਖੇਡੇ ਹਾਂ, ਇਹਨਾਂ ਦੇ ਨਾਲ ਵੀ ਗੱਲ ਕਰਾਂਗੇ। ਇਹ ਤੁਹਾਨੂੰ ਕੀ ਲੱਗਦਾ ਜੀ, ਇਹ ਕਿੰਜ ਹੋਇਆ ਵਿਕਰਮ ਦੇ ਨਾਲ? ਮਤਲਬ ਜਿਵੇਂ ਪਹਿਲਾਂ ਬਿਲਕੁਲ ਠੀਕ ਸੀ, ਇੱਕਦਮ ਦੱਸ ਰਹੇ ਨੇ ਕੱਲ੍ਹ ਅਟੈਕ ਆ ਗਿਆ। ਇਹ ਕੀ ਤੁਹਾਨੂੰ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਜਿਵੇਂ ਪਲੇਅਰ ਵਧੀਆ ਖੇਡਦਾ ਸੀ, ਜਿਵੇਂ ਸ਼ੁਰੂ ਸਾਡੇ ਨਾਲ ਖੇਡਿਆ, ਅਸੀਂ ਨਾਲ ਇਕੱਠੇ ਖੇਡੇ ਹਾਂ।
ਓਕੇ।
ਸਾਡੇ ਵੱਲੋਂ ਪੂਰੀ ਫਿਟਨੈਸ ਬੰਦੇ ਪੂਰਾ ਵਧੀਆ ਫਿੱਟ ਪਲੇਅਰ ਸੀ।
ਓਕੇ।
ਕੋਈ ਪ੍ਰੋਬਲਮ ਨਹੀਂ ਸਾਡੇ ਨਾਲ। ਹੁਣ ਵੀ ਜਾਂ ਮਿਲਦਾ ਗਿਲਦਾ, ਅਸੀਂ ਤਾਂ ਲੱਗਿਆ ਨਹੀਂ ਸਾਨੂੰ ਕੋਈ ਉਹਨੂੰ ਪ੍ਰੋਬਲਮ ਹੋਊ।
ਓਕੇ।
ਹਾਂਜੀ, ਜਿਵੇਂ ਹੁਣ ਵੀ ਟੂਰਨਾਮੈਂਟ ਕਰਾਇਆ ਸੀ ਅਸੀਂ, ਆਹ ਹੋ ਗਏ 3-4 ਮਹੀਨੇ ਪਹਿਲਾਂ, ਅਸੀਂ ਉਹਦਾ ਸਨਮਾਨਿਤ ਕੀਤਾ, ਉੱਥੇ ਵੀ ਖੇਡਿਆ ਸਾਡੇ ਨਾਲ।
ਓਕੇ।
ਹਾਂਜੀ।
ਤੁਸੀਂ ਵੀ ਪੰਜਾਬ ਤੋਂ ਬਾਹਰ ਉਹਦੇ ਨਾਲ ਖੇਡਣ ਜਾਂਦੇ ਰਹੇ ਹੋ?
ਨਹੀਂ ਨਹੀਂ, ਅਸੀਂ ਪਿੰਡ ਬਾਹਰ 'ਤੇ ਖੇਡਿਆ, ਉਹ ਪਰ ਇੰਟਰਨੈਸ਼ਨਲ ਪਲੇਅਰ ਸੀ।
ਕਿਆ ਬਾਤ ਹੈ ਜੀ, ਇੰਟਰਨੈਸ਼ਨਲ ਲੈਵਲ 'ਤੇ ਵੀ ਖੇਡਿਆ।
ਹਾਂਜੀ ਹਾਂਜੀ, ਅਖਬਾਰ 'ਚ ਵੀ ਕਈ ਵਾਰ ਉਹਦਾ ਸਨਮਾਨਿਤ ਹੋਇਆ, ਅਖਬਾਰ 'ਚ ਵੀ ਫੋਟੋ ਆਈਆਂ ਨੇ ਕਈ ਵਾਰ ਉਹਦੀਆਂ।
ਓਕੇ।
ਹਾਂਜੀ।
ਤਾਂ ਦੇਖੋ ਜੀ, ਮਤਲਬ ਪਰਿਵਾਰ ਦੇ ਨਾਲ ਕਿੱਡਾ ਵੱਡਾ ਧੱਕਾ ਹੋ ਗਿਆ। ਵੀਰ 39 ਸਾਲਾਂ ਦਾ ਵਿਕਰਮ, ਜੋ ਕਿ ਲੱਤ ਤੋਂ ਅਪਾਹਜ ਸੀ ਔਰ ਵੀਲ ਚੇਅਰ ਕ੍ਰਿਕਟ ਖੇਡਦਾ ਸੀ, ਇੰਟਰਨੈਸ਼ਨਲ ਲੈਵਲ 'ਤੇ ਵੀ ਵੀਰ ਦੱਸਿਆ ਕਿ ਵੀਰ ਨੇ ਕਿ ਉਹ ਖੇਡਦਾ ਸੀ। ਹੁਣ ਅਸੀਂ ਉਹਦੀ ਭੈਣ ਸਾਡੇ ਨਾਲ ਮੌਜੂਦ ਹੈ ਜੀ, ਭੈਣ ਤੋਂ ਵੀ ਜਾਣਾਂਗੇ ਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ ਆਪਣੇ ਭਰਾ ਬਾਰੇ? ਨਹੀਂ ਬੋਲਿਆ ਜਾਂਦਾ ਹੈ ਜੀ। ਸੋ ਦੁੱਖ ਬਹੁਤ ਵੱਡਾ ਹੈ। ਪਰਮਾਤਮਾ ਵਿਕਰਮ ਵਿੱਕੀ ਦੀ ਆਤਮਾ ਨੂੰ ਆਪਣੇ ਚਰਨੀ ਲਗਾ ਕੇ ਰੱਖੇ। ਔਰ ਸਾਡੇ ਨਾਲ ਉਹਦਾ ਭਰਾ ਮੌਜੂਦ ਹੈ ਜੀ ਉਹਦਾ, ਤਾਂ ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਉਹਨੂੰ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ। ਸਰਕਾਰ ਬੰਨਿਓ ਮੈਂ ਗੁਜ਼ਾਰਿਸ਼ ਕਰਦਾ ਮਾਨ ਸਰਕਾਰ ਨੂੰ ਵੀ ਉਹਦੀ ਕੋਈ ਸਪੋਰਟ ਕੀਤੀ ਜਾਵੇ, ਕੋਈ ਉਹਦਾ ਬਣਦਾ ਸਨਮਾਨ ਦਿੱਤਾ ਜਾਵੇ ਉਹਨੂੰ, ਤਾਂ ਜੋ ਕਿ ਉਹਦੀ ਆਤਮਾ ਐਵੇਂ ਨਾ ਫਿਰਦੀ ਰਹੇ। ਕਿਰਪਾ ਕਰਕੇ
ਸੋ ਤੁਸੀਂ ਸਮਝ ਸਕਦੇ ਹੋ ਜੀ, ਪਰਿਵਾਰ ਤੋਂ ਬੋਲਿਆ ਨਹੀਂ ਜਾ ਰਿਹਾ। ਬਹੁਤ ਵੱਡਾ ਇਹ ਹਾਦਸਾ ਹੈ, ਨੌਜਵਾਨ ਪੁੱਤਰ ਦਾ ਚਲਿਆ ਜਾਣਾ, ਔਰ ਬਹੁਤ ਹਰਮਨ ਪਿਆਰਾ ਸੀ। ਸਾਰੇ ਪਿੰਡ ਦੇ ਲੋਕ ਬੈਠੇ ਨੇ, ਸਾਰੇ ਦੱਸ ਰਹੇ ਨੇ ਕਿ ਬਹੁਤ ਚੰਗਾ ਸੀ ਔਰ ਆਪਣੇ ਦੇਸ਼ ਦੇ ਲਈ, ਆਪਣੇ ਪੰਜਾਬ ਦੇ ਲਈ ਖੇਡ ਰਿਹਾ ਸੀ। ਤਾਂ ਅਸੀਂ ਸਮਝ ਸਕਦੇ ਹਾਂ ਕਿ ਹੈਂਡੀਕੈਪਡ ਹੋਣ ਦੇ ਬਾਵਜੂਦ ਵੀ ਉਹਦੇ 'ਚ ਇੰਨਾ ਜੋਸ਼ ਸੀ ਕਿ ਹੁਣ ਵੀ ਦੇਖੋ ਇੰਦੌਰ ਜਾ ਰਿਹਾ ਸੀ ਖੇਡਣ। ਤਾਂ ਜਿਹੜੇ ਅਸੀਂ ਦੇਖਦੇ ਹਾਂ ਨੌਜਵਾਨ ਬਿਲਕੁਲ ਠੀਕ ਨੇ, ਅਜੇ ਉਹ ਵੀ ਗੁਰੇਜ਼ ਕਰਦੇ ਨੇ, ਗਰਾਊਂਡ ਅੱਜ ਕੱਲ੍ਹ ਖਾਲੀ ਪਏ ਨੇ, ਪਰ ਬਹੁਤ ਵੱਡਾ ਝਟਕਾ ਵੱਜਿਆ ਹੈ ਪਰਿਵਾਰ ਨੂੰ। ਸੋ ਪਰਿਵਾਰ ਵੱਲੋਂ ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਹ ਕੁਝ ਮਾਨ ਸਨਮਾਨ ਹੈ ਜੋ ਜਾਂ ਪਰਿਵਾਰ ਦੇ ਲਈ ਕੁਝ ਕੀਤਾ ਜਾਵੇ। ਤਾਂ Bharat News ਵੱਲੋਂ ਵੀ ਇਹ ਸੰਦੇਸ਼ ਹੈ।
ਹਾਂਜੀ, Vikram Singh ਵਿੱਕੀ ਸਾਡੇ ਭੀੜ ਦਾ ਉਹ ਨੌਜਵਾਨ ਸੀ ਜੋ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਨੈਸ਼ਨਲ ਪੱਧਰ ਤੇ ਪੰਜਾਬ ਹੈਂਡੀਕੈਪ ਕ੍ਰਿਕਟ ਟੀਮ ਲਈ ਖੇਡਦਾ ਸੀ। ਠੀਕ ਹੈ ਜੀ, ਗੌਰਮੈਂਟ ਨੂੰ ਸਾਡੀ ਇਹੀ ਗੁਜ਼ਾਰਿਸ਼ ਆ ਕਿ ਉਹਦਾ ਬਣਦਾ ਮਾਣ ਸਨਮਾਨ ਕੀਤਾ ਜਾਵੇ ਤੇ ਉਹਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾਵੇ।
ਤੇ ਪਰਿਵਾਰ ਵੱਲੋਂ ਇਹੀ ਹੈਗਾ ਜੀ ਵੀ ਸਾਰਾ ਪਿੰਡ ਬੈਠਾ ਹੈ ਇੱਥੇ, ਤਾਂ ਸਾਰਿਆਂ ਦੀ ਇੱਕੋ ਹੀ ਉਮੀਦ ਹੈ ਪੰਜਾਬ ਸਰਕਾਰ ਤੋਂ ਕਿ ਪੰਜਾਬ ਸਰਕਾਰ ਦੇ ਵੱਲੋਂ ਪਰਿਵਾਰ ਨੂੰ ਮਾਨ ਸਨਮਾਨ ਦਿੱਤਾ ਜਾਵੇ ਵਿੱਕੀ ਦੀ ਯਾਦ ਦੇ ਵਿੱਚ। ਤਾਂ ਜਿਹੜਾ ਇੱਥੇ ਮਾਹੌਲ ਹੈ ਜੀ, ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰਾ ਦੁੱਖ ਦਾ ਮਾਹੌਲ ਹੈ ਜੀ ਪਰਿਵਾਰ ਦੇ ਵਿੱਚ।